बसि हुई उहे आयो पिछा पिछा ਆਜੂ ਇੱਥੇ ਕਰਦਾ ਜਿਲ੍ਹਾ ਪ੍ਰਧਾਨ ਜੀ ਨੇ ਸਾਡੇ ਅੱਜ ਆਪਣਾ ਨਾਮ ਦੀ ਮੇਰਾ ਨਾਮ ਸੁਪਿੰਦਰ ਸਿੰਘ ਬੱਗਾ ਜੀ ਮੈਂ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦਾ ਜਿਲ੍ਹਾ ਪ੍ਰਧਾਨ ਲੁਧਿਆਣਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਸ ਕਰਕੇ ਆ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਜਿਹੜਾ ਬੀਜੇਪੀ ਸਰਕਾਰ ਅਸੀਂ 13 ਤੇ 14 ਫਰਵਰੀ ਤੇ 21 ਫਰਵਰੀ ਨੂੰ ਜਿੰਨੇ ਸਾਡੇ ਕਿਸਾਨ ਪੱਟੜ ਕੀਤੇ 21 ਤਰੀਕ ਨੂੰ ਸਾਡਾ ਛੁੱਪ ਕਰਨ ਕਿਸਾਨ ਚੀਦ ਵੀ ਕਰ ਦਿੱਤਾ ਗਿਆ ਤਾਂ ਸਾਡੇ 21 ਤਰੀਕ ਨੂੰ ਟਰੈਕਟਰ ਬੇਤਦਾ ਟਰੈਕਟਰ ਬੁਰੀ ਹਾਲਤ ਨਾਲ ਮਾੜੇ ਤਰੀਕੇ ਨਾਲ ਭੰਨ ਦਿੱਤੇ ਗਏ ਉਸ ਤੋਂ ਬਾਅਦ ਹੁਣ ਜਿਹੜੀ ਹਰਿਆਣਾ ਸਰਕਾਰ ਆ ਉਹ 6 ਅਫਸਰ ਨੂੰ ਰਾਸ਼ਟਰਪਤੀ ਅਵਾਰਡ ਦਿਵਾਉਣ ਜਾ ਰਹੀ ਆ ਉਸ ਦੇ ਵਿਰੋਧ ਵਿੱਚ ਅਸੀਂ ਅੱਜ ਇਹ ਜਿਹੜਾ ਪਤਲਾ ਮੋਦੀ ਸਰਕਾਰ ਦਾ ਹਰਿਆਣਾ ਸਰਕਾਰ ਦਾ ਫੂਕਣ ਆ ਰਹੇ ਆ ਤਾਂ ਉਹ ਦੋਸਪਰਜ ਵਜੋਂ ਅਸੀਂ ਇਹ ਚ ਪ੍ਰੋਗਰਾਮ ਦਿੱਤਾ ਇਕੱਠੇ ਹੋ ਕੇ ਇਹ ਸਜੁਕਤ ਤਸਾਲ ਮੋਰਚਾ ਗੈਰ ਰਾਜਨੀਤਿਕ ਅਤੇ ਕੇਐਮਐਮ ਦਾ ਪ੍ਰੋਗਰਾਮ ਸੀਗਾ ਤਾਂ ਉਹਦੇ ਤਹਿਤ ਅਸੀਂ ਇਹ ਪ੍ਰੋਗਰਾਮ ਕਰਨ ਜਾ ਰਹੇ ਹਾਂ ਪੰਜਾਬ ਵਿੱਚ ਕੀਤਾ ਜਾ ਰਿਹਾ ਪ੍ਰੋਗਰਾਮ ਇਹ ਪੂਰਾ ਜੀ ਭਾਰਤ ਲੈਵਲ ਦੇ ਉੱਤੇ ਕਾਲ ਸਿਗੀਦਾਰੀ ਭਾਰਤ ਦੇ ਵਿੱਚ ਪੂਰੇ ਦੇ ਕੀਤਾ ਜਾ ਰਿਹਾ ਹੈ ਤਾਂ ਪੰਜਾਬ ਲੈਵਲ ਤੇ ਨਹੀਂ ਹੈਗਾ ਜੀ ਇਹ ਤੇ ਵਾਕੋ ਜਿੱਥੇ ਬੰਦੇ ਦੇ ਕਰ ਰਹੇ ਨੇ ਕਿ ਇਹ ਸਾਰੀਆਂ ਜਿਹੜੀਆਂ ਸਜੁਗਤ ਕਿਸਾਨ ਮੋਰਚਾ ਗੈਰ ਰਾਜਨੀਤੀ ਦੇ ਵਿੱਚ ਨੇ ਜਿਹੜੀਆਂ ਫੋਰਮ ਨੇ ਜਿਹੜੇ ਦੋਨੇ ਫੋਰਮ ਨੇ ਕੇਐਮਐਮ ਦੇ ਵਿੱਚੋਂ ਉਹ ਸਾਰੀਆਂ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ ਹੈ ਸਾਡੀ ਅਗਲੀ ਰਣਨੀਤੀ ਰਹੇਗੀ ਸਾਡੀ ਅਗਲੀ ਰਣਨੀਤੀ ਹੈ ਅਸੀਂ 15 15 ਅਗਸਤ ਨੂੰ ਅਸੀਂ ਟਰੈਕਟਰ ਮਾਰਚ ਵੱਡੇ ਪੱਧਰ ਤੇ ਕਾਫਲਿਆਂ ਦੇ ਰੂਪ ਚ ਅਲੱਗ-ਅਲੱਗ ਤਹਿਸੀਲਾਂ ਦੇ ਛਿਲਿਆਂ ਦੇ ਵਿੱਚ ਅਸੀਂ ਟਰੈਕਟਰ ਮਾਰਚ ਕਰਾਂਗੇ ਤੇ ਅਸੀਂ ਇਹ ਸਰਕਾਰ ਨੂੰ ਯਾਦ ਕਰਾਵਾਂਗੇ ਵੀ ਅਸੀਂ ਆਜ਼ਾਦ ਹਾਂ ਤੇ ਜਿਹੜਿਆ ਗੁਲਾਮੀ ਦੀਆਂ ਬੇੜੀਆਂ ਪਾਈਆਂ ਜਾ ਰਹੀਆਂ ਨੇ ਅਸੀਂ ਕਦੇ ਨਹੀਂ ਇਹ ਬਖਸ਼ਾਂਗੇ ਅੱਜ ਇਕੱਲਾ ਬੁੱਕਲੇ ਬੁੱਕੇ ਜਾ ਰਿਹਾ ਡੀਸੀ ਬੰਦ ਟੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਸਾਡੀਆਂ ਥੋੜੀ ਜਿਹਾ ਲੁਧਿਆਣਾ ਜ਼ਿਲ੍ਹੇ ਦੀਆਂ ਇਹ ਦੋ ਕਸਮਸਿਆਵਾਂ ਨੇ ਉਸ ਦੇ ਤਹਿਤ ਅਸੀਂ ਮੰਗ ਪੱਤਰ ਦੇਣਾ ਅਦਰਵਾਜ਼ੇ ਉੱਪਰੋਂ ਕੋਈ ਕਾਲ ਨਹੀਂ ਮੰਗ ਪੱਤਰ ਨਹੀਂ ਇਹ ਜੇ ਮੋਰਚੇ ਸੰਬੰਧ ਵਿੱਚ ਕੋਈ ਨਹੀਂ ਹੈ ਜੀ ਅੱਜ ਕੀ ਕਰ ਜਾਵੇ ਤੁਸੀਂ ਆਪਣਾ ਅਸੀਂ ਤਾਂ ਜੀ ਇਹੀ ਕਹਿਣਾ ਚਾਹਾਂਗੇ ਵੀ ਦੇਖੋ ਸਰਕਾਰਾਂ ਨੇ ਕਿਵੇਂ ਮਤਲਬ ਦੇਸ਼ ਦੀ ਜਨਤਾ ਨਾਲ ਧੱਕਾ ਕਰ ਰਹੀਆਂ ਜਿਹੜੇ ਅਫਸਰਾਂ ਨੇ ਨੇ ਹੱਥੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਅਸਰੂ ਕਹੇ ਦੇ ਗੋਲੇ ਛੱਡੇ ਸਾਡਾ 400 ਕਿਸਾਨ ਇਹਨਾਂ ਨੇ ਫੱਟੜ ਕੀਤਾ 6 ਕਿਸਾਨਾਂ ਦੀਆਂ ਅੱਖਾਂ ਚੜੀਆਂ ਗਈਆਂ ਬਹੁਤ ਸੇ ਕਿਸਾਨਾਂ ਦੇ ਕੰਨ ਬੋਲੇ ਹੋ ਗਏ ਜਿਨ੍ਹਾਂ ਨੂੰ ਸੁਣਾਈ ਨਹੀਂ ਦੇ ਰਿਹਾ ਜਿਹੜੇ ਆਫਸਰਾਂ ਨੇ ਇਹ ਸਭ ਕੁਝ ਕੀਤਾ ਉਹਨਾਂ ਨੂੰ ਹੀ ਹਰਿਆਣਾ ਸਰਕਾਰ ਨੇ ਸਿਫਾਰਿਸ਼ ਕੀਤੀ ਹੈ ਰਾਸ਼ਟਰਪਤੀ ਅਵਾਰਡ ਨਾਲ ਸਨਮਾਨਿਤ ਕਰਨ ਦਾ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਮਤਲਬ ਇਹ ਪੁੱਤਰਾ ਫੋਕਣ ਜਿਹੜਾ ਹਰਿਆਣਾ ਸਰਕਾਰ ਤੇ ਮੋਦੀ ਸਰਕਾਰ ਦਾ ਪੁੱਤਰਾ ਫੋਕਣ ਆਇਆ ਕਿ ਤੁਸੀਂ ਇਹ ਕਰ ਨੀ ਬਿੱਟੂ ਦੀ ਫੋਟੋ ਵੀ ਲਾਈ ਹੋਈ ਹੈ ਪਰ ਅਬਰੀਤ ਬਿੱਟੂ ਆ ਜਿਹੜਾ ਉਹ ਕਿਸਾਨਾਂ ਪ੍ਰਤੀ ਆਪਾਦਰ ਭਾਸ਼ਾ ਬੋਲ ਰਿਹਾ ਉਹਨੂੰ ਚੇਤਾਵਨੀ ਦਿੰਨੇ ਆ ਵੀ ਜਿਵੇਂ ਅੱਗੇ ਤੇਰਾ ਨਿਕਲਣਾ ਬੰਦ ਕੀਤਾ ਸੀ ਹੁਣ ਵੀ ਤੇਰਾ ਨਿਕਲਣਾ ਬੰਦ ਕਰ ਦਿਆਂਗੇ ਜਿਹੜੇ ਇਹ ਪੁੱਠੇ ਸਿੱਧੇ ਬਿਆਨ ਦਿੰਦਾ ਉਹਦੇ ਤੋਂ ਇਹ ਬਾਅਦ ਆਵੇ ਇਹਨੂੰ ਸਾਡੀ ਸਖਤ ਚੇਤਾਵਨੀ ਆ ਵੀ ਇਹ ਕਦੇ ਕਹਿੰਦਾ ਕਿਸਾਨ ਇਹ ਬੇਲੜ ਨੇ ਕਦੇ ਕਹਿੰਦਾ ਵੀ ਇਸ ਕਿਰਪਾਨ ਲੈ ਕੇ ਨਹੀਂ ਦਿੱਲੀ ਜਾ ਸਕਦੇ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ ਸਾਡੇ 70% ਕਿਸਾਨ ਵੀਰ ਨੇ ਜਿਹੜੇ ਉਹ ਅੰਮ੍ਰਿਤਧਾਰੀ ਸਿੰਘ ਨੇ ਕਿ ਉਹ ਦਿੱਲੀ ਜਾਣ ਲਈ ਸ੍ਰੀ ਸਾਹਿਬ ਲਾ ਕੇ ਜਾਣਗੇ ਇਹ ਹੈ ਹੀ ਸਾਲਾ ਦੋਗਲਾ ਇਹਦਾ ਬੁੱਚੜ ਦਾ ਪੋਤਾ ਇਹ ਪਹਿਲਾਂ ਵੀ ਉਹਦੇ ਦਾਦੇ ਨੇ ਇਹੀ ਕੁਝ ਪੰਜਾਬ ਨਾਲ ਕੀਤਾ ਇਹ ਜਿਹੜਾ ਰਵਨੀਤ ਬਿੱਟੂ ਆ ਭਾਜਪੀ ਦੇ ਇਸ਼ਾਰੇ ਤੇ ਪੰਜਾਬ ਦਾ ਮਾਹੌਲ ਭੜਕਾਉਣ ਨੂੰ ਔਰ ਖਰਾਬ ਕਰਨਾ ਚਾਹ ਰਿਹਾ ਕਿਉਂਕਿ ਅੱਗੇ ਲੈਗਚਣਾ ਆ ਰਹੀਆਂ ਨੇ ਆ ਜਿਹੜੀਆਂ ਹੋਣੀਆਂ ਹਾਂ ਜੀ ਉਹਦੇ ਕਰਕੇ ਇਹ ਆਪਦੇ ਜਾਨੀ ਫਾੜੋ ਤੇ ਰਾਜ ਕਰੋ ਵਾਲੀ ਨੀਤੀ ਆ ਪਰ ਇਹ ਕਦੇ ਵੀ ਅਸੀਂ ਸਫਲ ਨਹੀਂ ਹੋ ਸਕਾਂਗੇ ਕੁਲਦੀਪ ਸਿੰਘ ਸਿੱਖ ਬਲਾਕ ਸਰਪੰਚ ਮਾਚੀਵਾੜਾ ਸੰਗਰਾਲਾ